ਗੁੱਡ ਆਫਟਰਨੂਨ ਜੀ ਸਾਰਿਆਂ ਨੂੰ। ਅ, ਮੇਰਾ ਨਾਮ ਸਬੈਸਟੀਅਨ ਹੈ ਜੀ। ਇਹ ਗੋਬਿੰਦ ਨਗਰ ਪੱਖੋਵਾਲ ਰੋਡ ਅ, ਅਸੀਂ ਰਹਿੰਦੇ ਹਾਂ ਜੀ ਇੱਥੇ। ਤੇ ਇਹ ਕੱਲ੍ਹ ਦੀ ਅ, ਘਟਨਾ ਵਾ ਜਿਹੜੀ ਹੋਈ ਆ, ਗੱਡੀ ਸਾੜ ਕੇ ਮੁੰਡੇ ਭੱਜੇ, ਰਾਤ ਦੇ ਸਾਢੇ ਕੁ ਬਾਰਾਂ ਵਜੇ ਦੀ ਗੱਲ ਹੈ ਜੀ ਇਹ।
ਭਾਜੀ, ਕੀ ਕਾਰਨ ਹੈ ਕਿ ਗੱਡੀ ਸਾੜੀ ਹੈ? ਤੁਹਾਡੇ ਨਾਲ ਦੋ ਤਿੰਨ ਵਾਰ ਚਾਂਸ ਹੋ ਗਿਆ ਕਹਿੰਦੇ।
ਹਾਂਜੀ, ਦੋ ਤਿੰਨ ਵਾਰੀ ਹੋ ਚੁੱਕਾ ਜੀ। ਨਾ ਕਿਸੇ ਨਾਲ ਸਾਡੀ ਰੰਜਿਸ਼ ਹੈ ਜੀ, ਨਾ ਕਿਸੇ ਨਾਲ ਸਾਡੀ ਲੜਾਈ ਹੈ ਜਾਂ ਗੁੱਸਾ ਗਿਲਾ ਹੋਵੇ ਕਿਸੇ ਨਾਲ, ਨਾ ਮਤਲਬ ਕੁਛ ਵੀ ਨਹੀਂ ਹੈਗਾ। ਇਹ ਪਹਿਲੀ ਵਾਰੀ ਮਤਲਬ ਜਦੋਂ ਹੋਇਆ ਸੀਗਾ ਉਦੋਂ ਇਹ ਆਪ ਆਏ ਸੀ, ਐਲਬਰਟ ਹੁਣੀ ਜਿਹੜੇ ਹੈਗੇ ਨੇ ਰਿਸ਼ਤੇਦਾਰ, ਮਤਲਬ
ਐਲਬਰਟ ਦੂਆ।
ਪੂਰਾ ਨਾਂ ਕੀ ਹੈ ਜੀ?
ਐਲਬਰਟ ਦੂਆ, ਤੇ ਇਹ ਆਏ ਸੀਗੇ ਉਦੋਂ ਵੀ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਸੀਗੀ।
ਅੱਛਾ।
ਇਹ ਦੋ ਹਜ਼ਾਰ ਇੱਕੀ ਦੀ ਗੱਲ ਆ ਉਦੋਂ।
ਅੱਛਾ, ਉਦੋਂ ਕੀ ਕਾਰਨ ਰਿਹਾ ਸੀ?
ਉਦੋਂ ਇਹ ਪਤਾ ਨਹੀਂ ਕੀ ਗੱਲ ਹੋਈ ਸੀਗੀ, ਉਦੋਂ ਵੀ ਆ ਗਏ ਸੀ। ਉਹ ਰਿਕਾਰਡਿੰਗਸ ਵੀ ਸਾਡੇ ਕੋਲ ਪਈਆਂ ਨੇ। ਇਹ ਇੱਥੇ ਹੀ ਘਰ ਦੇ ਮੂਹਰੇ ਆ ਕੇ ਉਦੋਂ ਇਹਨਾਂ ਨੇ ਕੀਤਾ ਸੀ। ਤੇ ਉਹਦੇ ਬਾਅਦ ਗੱਡੀ ਦੇ ਮਗਰ ਬੰਦੇ ਵੀ ਲਾਏ ਨੇ ਇਹਨਾਂ ਨੇ, ਉਦੋਂ ਵੀ ਸਾਡਾ ਬਚਾਅ ਹੋ ਗਿਆ। ਤੇ ਹੁਣ ਫਿਰ ਉਹਦੇ ਬਾਅਦ ਥ੍ਰੈਟ ਕਾਲਸ ਵਗੈਰਾ ਵੀ ਆਈਆਂ ਨੇ ਕਿ ਇਹ ਕਰੋ, ਉਹ ਕਰੋ, ਮਾਰ ਦਾਂਗੇ। ਤੇ ਹੁਣ ਇਹ ਕੱਲ੍ਹ ਦੀ ਗੱਲ ਹੈ ਜੀ, ਸਾਢੇ ਬਾਰਾਂ ਵਜੇ, ਮਤਲਬ ਸਾਢੇ ਬਾਰਾਂ ਸਵਾ ਬਾਰਾਂ ਦੇ ਵਿੱਚ ਵਿੱਚ ਹੋਇਆ ਵਾ। ਦੋ ਤਿੰਨ ਮੁੰਡੇ ਆਏ, ਉੱਥੇ ਮੋੜ 'ਤੇ ਲਾਇਆ ਵਾ ਤੇ ਦੋ ਜਣੇ ਆਏ ਨੇ, ਅ, ਗਾਲਾਂ ਗੂਲਾਂ ਕੱਢੀਆਂ ਨੇ ਫੈਮਿਲੀ ਦੇ ਸਾਰਿਆਂ ਦੇ ਨਾਂ ਲੈ ਕੇ ਮੇਰੇ ਫਾਦਰ ਦੇ, ਤੇ ਫਾਇਰਿੰਗ ਵਗੈਰਾ, ਦੋ ਫਾਇਰਿੰਗ ਫਾਇਰ ਕੀਤੇ ਆ ਇਹਨਾਂ ਨੇ, ਤੇ ਉਹਦੇ ਬਾਅਦ ਇਹਨਾਂ ਨੇ ਅੱਗ ਲਾ ਕੇ ਭੱਜੇ ਨੇ ਜੀ ਇਹ।
ਥ੍ਰੈਟ ਕਾਲਸ 'ਚ ਕਹਿੰਦੇ ਕੀ ਨੇ ਤੁਹਾਨੂੰ? ਕੀ ਕਰਨ ਨੂੰ ਕਹਿ ਰਹੇ ਨੇ? ਤੁਸੀਂ ਕਹਿੰਦੇ ਨਾ ਆਹ ਕਰ ਦਿਓ, ਉਹ ਕਰ ਦਿਓ।
ਇਹੀ ਹੋ ਚੁੱਕਾ, ਮਤਲਬ ਜਲੰਧਰ ਦੇ ਮੇਰੇ ਚਾਚੂ ਜੀ ਨੇ ਵੀ ਉਹ- ਉਹਨਾਂ 'ਤੇ ਵੀ ਅ, ਹੋਇਆ ਵਾ ਹਮਲਾ। ਉਹ ਹੁਣ ਹੱਲੇ ਵੀ ਹਸਪੀਟਲ 'ਚ ਨੇ। ਉਹ ਟੋਟਲੀ ਮਤਲਬ ਇੱਕ ਹਿਸਾਬ ਨਾਲ ਡੈਮੇਜ ਹੀ ਪਏ ਨੇ, ਹੱਡ ਹੁੱਡ ਸਾਰੇ ਤੋੜੇ ਆ ਉਹਨਾਂ ਦੇ ਵੀ। ਤੇ ਉਹਨਾਂ ਦੇ ਬਾਅਦ ਇੱਦਾਂ ਸਾਨੂੰ ਫੋਨ ਆਇਆ ਕਿ ਦੇਖੋ ਜੋ ਹਾਲ ਉਹਨਾਂ ਦਾ ਹੋਇਆ ਉਹ ਆਪਦੇ ਡੈਡੀ ਦਾ ਵੀ ਕਰਾ ਦੂੰਗੇ। ਮੇਰੀ ਸਿਸਟਰ ਨੂੰ ਫੋਨ ਆਇਆ ਜੀ। ਤੇ ਉਹ ਹੁਣ ਵੀ ਮਤਲਬ ਅਸੀਂ ਇਕੱਲੇ ਹੀ ਹੁੰਦੇ ਹਾਂ ਘਰੇ, ਹੁਣ ਵੀ ਫਾਦਰ ਹੈ ਨਹੀਂ ਗੇ ਜੀ, ਤੇ ਜਦੋਂ ਨਹੀਂ ਹੁੰਦੇ ਉਦੋਂ ਹੀ ਇਹ ਸਾਰਾ ਕੁਝ ਹੁੰਦਾ ਵਾ। ਤੇ ਮਤਲਬ ਫਿਰ ਕੌਣ ਜ਼ਿੰਮੇਵਾਰ ਹੋਊਗਾ ਜੀ? ਮੈਂ ਕਾਲਜ ਜਾਂਦਾ ਵਾਂ, ਜੇ ਘਰੇ ਕੋਈ ਸਿਸਟਰ ਨੂੰ ਕੋਈ ਹੋ ਜਾਵੇ, ਕੌਣ ਜ਼ਿੰਮੇਵਾਰ ਆ ਮਤਲਬ ਜਾਨਾਂ ਦਾ ਸਾਡੀ ਦਾ?
ਤੁਸੀਂ ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਕੰਪਲੇਂਟ ਕੀਤੀ ਹੈ ਜੀ, ਕਾਰਵਾਈ ਚੱਲ ਰਹੀ ਹੈ ਜੀ, ਸਾਰਾ ਕੁਝ ਹੋ ਰਿਹਾ ਜੀ। ਹੋਰ
ਇਹ ਲੋਕਲ ਨੰਬਰ ਤੋਂ ਆ ਰਿਹਾ ਕਿ ਕੋਈ ਬਾਹਰਲੇ ਨੰਬਰਾਂ ਤੋਂ?
ਲੋਕਲ ਨੰਬਰ ਤੋਂ ਆਇਆ ਵਾ, ਜਿੱਥੋਂ ਤੱਕ ਪੁਲਿਸ ਵਾਲਿਆਂ ਨੇ ਕੀਤਾ ਵਾ ਟਰੇਸ ਵਗੈਰਾ, ਹਰਿਆਣਾ ਦਾ ਨੰਬਰ ਆ, ਪਰ ਟਰੂ ਕਾਲਰ 'ਤੇ ਸਪਨਾ ਸ਼ੋਅ ਹੋ ਰਿਹਾ ਵਾ।
ਤੇ ਰਾਤੀ ਕਿੰਨੇ ਲੋਕ ਆਏ ਸੀ ਇਹ ਜਿਹੜੇ?
ਅੱਛਾ।
ਰਾਤੀ ਤਿੰਨ ਜਣੇ ਸੀਗੇ ਜੀ। ਇਹ ਮੋੜ 'ਤੇ ਮਤਲਬ ਬਾਈਕ ਵਾਲੇ ਨੇ ਲਾਇਆ ਵਾ, ਸਰਦਾਰ ਬਾਈਕ ਵਾਲਾ ਵਾ ਜਿਹੜਾ ਚਲਾ ਰਿਹਾ ਵਾ, ਦੋ ਮੁੰਨੇ ਉਤਰੇ ਆ, ਉੱਥੋਂ ਚੱਲ ਕੇ ਆਏ। ਅੰਡੈਵਰ ਗੱਡੀ ਆਪਣੀ ਇੱਥੇ ਖੜ੍ਹੀ, ਇੱਥੇ ਆ ਕੇ ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ ਵਾ, ਕਿਉਂਕਿ ਇਹ ਘਰੋਂ ਹੀ ਕੋਈ ਦੱਸ ਰਿਹਾ ਕਿ ਇਹ ਬਲਾਈਂਡ ਸਪੋਟ ਪੈਂਦਾ ਜੀ ਇਸ ਜਗ੍ਹਾ, ਜਿਵੇਂ ਕੈਮਰਿਆਂ ਦੇ ਵਿੱਚ ਆਹ ਥਾਂ ਆਉਂਦੀ ਨਹੀਂ ਜਿੱਥੇ ਆਪਾਂ ਖੜ੍ਹੇ।
ਅੱਛਾ।
ਤੇ ਇੱਥੇ ਆ ਕੇ ਉਹਨਾਂ ਨੇ ਫਾਇਰ ਵੀ ਕੀਤੇ ਆ, ਤੇ ਮਤਲਬ ਫਿਰ ਉਹਦੇ ਬਾਅਦ ਕ- ਕਾਫੀ ਦੇਰ ਦੇ ਬਾਅਦ ਮਤਲਬ ਫਿਰ ਇਹਨਾਂ ਨੇ ਅੱਗ ਲਾ ਕੇ ਫਿਰ ਭੱਜ ਗਏ ਨੇ ਜੀ ਇਹ।
ਇਹਦਾ ਕਾਰਨ ਕੀ ਹੈ? ਕਿਉਂ ਤੁਹਾਡੇ ਤੇ ਪਹਿਲਾਂ ਵੀ ਹਮਲਾ ਹੋਇਆ ਤੇ ਹੁਣ ਫਿਰ ਗੱਡੀ ਸਾੜੀ, ਕਿਉਂ?
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਇਹ ਸਾਨੂੰ ਪੁਰਾਣੀ ਰੰਜਿਸ਼ ਹੀ, ਮਤਲਬ ਪਹਿਲਾਂ ਫਾਦਰ ਦਾ ਪ੍ਰਾਪਰਟੀ ਦਾ ਕੰਮ ਆ ਜੀ, ਤੇ ਫਾਦਰ ਨੇ ਇਹਨਾਂ ਨੂੰ ਜੁਆਇਨ ਕਰ ਲਿਆ ਸੀਗਾ ਵਿੱਚ ਐਲਬਰਟ ਦੂਆ ਨੂੰ।
ਜੁਆਇਨ ਕੀਤਾ ਸੀ ਐਲਬਰਟ ਉਹਨਾਂ ਨੇ।
ਤੇ ਐਲਬਰਟ ਦੂਆ ਨੇ ਜੁਆਇਨ ਜਦੋਂ ਕੀਤਾ ਵਾ, ਫਿਰ ਆਪਣੀਆਂ ਡੀਲਸ ਹੋਈਆਂ ਨੇ, ਜਿਵੇਂ ਫਾਦਰ ਨੇ ਸਾਰਾ ਇਹਨੂੰ ਹੈਂਡਲ ਕਰਾਤਾ, ਕਿਉਂਕਿ ਪੜ੍ਹੇ ਲਿਖੇ ਨਹੀਂ ਹੈਗੇ ਨੇ, ਤੇ ਸਾਰਾ ਮਤਲਬ ਰਿਟਨ ਵਰਕ ਇਹ ਉਹ ਮਤਲਬ ਸਾਰਾ ਪੜ੍ਹਨ ਲਿਖਣ ਵਾਲਾ ਇਹਨਾਂ ਨੂੰ ਹੈਂਡਲ ਕਰਤਾ ਸੀਗਾ। ਤੇ ਜਿਹੜੀਆਂ ਡੀਲਸ ਹੋਈਆਂ ਇੱਕ ਦੋ, ਉਦੋਂ ਇਹਨਾਂ ਨੇ ਇਹਨਾਂ ਨੇ ਪੈਸੇ ਦੇਣ ਤੋਂ ਮਨਾ ਕੀਤਾ ਮਤਲਬ ਫਾਦਰ ਨੂੰ।
ਅੱਛਾ।
ਤੇ ਜਦੋਂ ਇੱਕ ਵਾਰੀ ਫਿਰ ਇਹ ਚਾਂਸ ਹੋਇਆ, ਮਤਲਬ ਕਹਿੰਦੇ ਨਹੀਂ ਦੇਣੇ, ਕਹਿੰਦੇ ਪੈਸੇ ਚਾਹੀਦੇ ਆ ਜਾਂ ਫਿਰ ਆਪਦੀਆਂ ਜਾਨਾਂ ਬਚਾ ਲਓ, ਫਿਰ ਉਦੋਂ ਇਹ ਗੱਲ ਹੋਈ ਆ। ਤੇ ਜਦੋਂ ਪਿਛਲੀ ਵਾਰੀ ਆਏ ਸੀਗੇ ਇਹ ਜੋਏ ਕੁਨਾਲ, ਜੋਏ ਕੁਨਾਲ ਦੂਆ ਅਤੇ ਐਲਬਰਟ ਦੂਆ, ਇਹ ਆਏ ਸੀ।
ਜੋਏ, ਕੁਨਾਲ ਅਤੇ ਐਲਬਰਟ।
ਉਦੋਂ ਵੀ ਇਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਸੀਗੀ। ਉਦੋਂ ਉਦੋਂ ਵੀ ਫਾਦਰ ਮੇਰੇ ਦਿੱਲੀ ਸੀਗੇ ਅਤੇ ਇਸ ਵਾਰੀ ਵੀ ਦਿੱਲੀ ਹੋਈ ਸੀਗੇ।
ਤੇ ਇਹ ਉਦੋਂ ਕੇਸ ਹੋਇਆ ਸੀ ਕੋਈ?
ਉਦੋਂ ਵਿੱਚ ਪੈ ਕੇ ਬੰਦਿਆਂ ਨੇ ਖਤਮ ਕਰਾਤੀ ਸੀਗੀ ਉਦੋਂ ਵੀ ਇਹ ਗੱਲ, ਮਤਲਬ ਕੰਪਲੇਂਟ ਵੀ ਹੋਈ, ਮਤਲਬ ਉਦੋਂ ਮੁੱਦਾ ਇਹ ਖਤਮ ਕਰਤਾ ਸੀਗਾ।
ਅੱਛਾ।
ਮੁੱਦਾ ਇਹ ਖਤਮ ਕਰਤਾ ਕਿ ਹਾਂ ਵੀ ਚਲੋ ਤੁਹਾਡੇ ਘਰ ਦੇ ਆ, ਰਿਸ਼ਤੇਦਾਰ ਆ, ਭੂਆ ਦਾ ਮੁੰਡਾ ਐਲਬਰਟ ਸਾਡੇ ਦਾ, ਤਾਂ ਕਰਕੇ।
ਘਰ ਦੇ ਆ, ਰਿਸ਼ਤੇਦਾਰ ਆ, ਹਾਂ। ਇੱਕ ਦੋ ਵਾਰੀ ਮਤਲਬ ਰਸਤਿਆਂ 'ਚ ਵੀ ਸਾਨੂੰ ਮੈਨੂੰ ਰੋਕਿਆ ਜਾਂਦਾ, ਕਿਉਂਕਿ ਮੈਂ ਮਤਲਬ ਕਾਲਜ ਵਗੈਰਾ ਜਾਂਦਾ, ਜਿਵੇਂ ਇੱਥੇ ਫਿਰਦਾ ਉੱਥੇ, ਫਿਰ ਉਦੋਂ ਵੀ ਇਹਨਾਂ ਨੇ ਮੈਨੂੰ ਇੱਕ ਵਾਰੀ ਚੌਂਕ 'ਤੇ ਰੋਕ ਲਿਆ ਸੀਗਾ, ਉਦੋਂ ਵੀ ਅਸੀਂ ਇਹ ਭੱਜ ਗਏ ਸੀਗੇ ਜੀ ਉੱਥੋਂ।
ਅੱਛਾ।
ਹਾਂਜੀ।
ਜਿਹੜੇ ਤਿੰਨ ਬੰਦੇ ਕੋਈ ਬਾਈਕ ਦੀ ਪਛਾਣ ਆਈ ਤੁਹਾਨੂੰ ਮਾੜੀ ਮੋਟੀ ਪਛਾਣ ਹੈ?
ਸਪਲੈਂਡਰ ਬਾਈਕ ਹੈ ਜੀ, ਮੁੰਡਿਆਂ ਦੀ ਤਾਂ ਪਛਾਣ ਆਈ ਨਹੀਂ, ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਜਿਵੇਂ ਦੇਖੋ ਪਤਾ ਲੱਗਦਾ ਉਵੇਂ ਕਰਦੇ ਆ ਜੀ।
ਸਿੱਧੇ ਸਿੱਧੇ ਇਲਜ਼ਾਮ ਲਾ ਰਹੇ, ਪੱਕਾ ਸ਼ੋਰ ਤੁਹਾਨੂੰ ਕੋਈ ਨਹੀਂ?
ਪੱਕੇ ਕਿਸੇ ਨਾਲ, ਕਿਉਂਕਿ ਸਾਡੀ ਕੋਈ ਰੰਜਿਸ਼ ਹੀ ਹੈ ਨਹੀਂ, ਨਾ ਕਿਸੇ ਨਾਲ ਅੱਜ ਤੱਕ ਮਤਲਬ ਇੱਦਾਂ ਦੀ ਕੋਈ ਕੰਪਲੇਂਟ ਹੀ ਹੈ ਨਹੀਂ। ਤੁਸੀਂ ਪੁੱਛ ਸਕ ਪਤਾ ਕਰ ਸਕਦੇ ਹੋ।
ਤੁਹਾਡੇ ਕੋਲ ਸੀਸੀਟੀਵੀ ਵਗੈਰਾ ਵੀ ਕੁਛ ਹੈ?
ਸੀਟੀ ਸੀ ਸੀ ਟੀ ਵੀ ਦੀ ਫੁਟੇਜ ਆ, ਮਤਲਬ ਜਿੱਥੋਂ ਆਏ ਨੇ ਗਏ ਨੇ ਅਤੇ ਇੱਥੇ ਦੀ ਆ, ਇੱਥੋਂ ਬੜੇ ਨੇ, ਅਤੇ ਜਿਹੜਾ ਇਹ ਜਿਹੜੀ ਥਾਂ 'ਤੇ ਕਰਕੇ ਗਏ ਉਹ ਬਲਾਈਂਡ ਸਪੋਟ ਪੈਂਦਾ ਹੈ ਕੈਮਰਿਆਂ ਦੇ, ਇੱਕ ਕੈਮਰਾ ਉੱਧਰ ਲੱਗਿਆ, ਇੱਕ ਕੈਮਰਾ ਮਗਰ ਲੱਗਾ ਵਾ।
ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ ਹੀ ਇਹ ਸਾਢੇ ਚਾਰ ਪੰਜ ਲੱਖ ਦੀ ਮਤਲਬ ਜੀਪ ਸੀ, ਉੱਤੋਂ ਮੇਰਾ ਕਾਫੀ ਖਰਚਾ ਹੋਇਆ ਹੋਇਆ ਸੀਗਾ, ਇੱਕ ਡੇਢ ਲੱਖ ਦਾ ਸਿਸਟਮ ਸੀਗਾ, ਸਾਰੀ ਮੈਟਿੰਗ ਮਤਲਬ ਸਾਰਾ ਮਤਲਬ ਤਿਆਰ ਵਧੀਆ ਤਿਆਰ ਕੀਤੀ ਹੋਈ ਸੀਗੀ ਗੱਡੀ ਦਾ ਸਾਰਾ ਨੁਕਸਾਨ ਕਰਕੇ ਗਏ ਨੇ ਜੀ।
ਕੀ ਮੰਗ ਕਰਦੇ ਹੁਣ?
ਇਨਸਾਫ ਮਿਲੇ ਜੀ ਸਾਨੂੰ, ਮਤਲਬ ਮੈਂ ਹੁਣ ਇਹ ਚਾਹੁੰਦਾ ਮੈਂ ਕਿ ਮਤਲਬ ਇਨਸਾਫ ਮਿਲੇ, ਕਿਉਂਕਿ ਹੁਣ ਮੈਂ ਇਕੱਲਾ ਫਿਰ ਨਹੀਂ ਸਕਦਾ ਜੀ ਕਿਤੇ, ਮੈਨੂੰ ਹੁਣ ਡਰ ਆ ਇਸ ਗੱਲੋਂ ਕਿ ਹੁਣ ਭੈਣ ਵੀ ਇਕੱ ਇਕੱਲੀ ਹੁੰਦੀ ਆ, ਜਿਵੇਂ ਇਹ ਵੀ ਫਾਦਰ ਦੇ ਨਾਲ ਚੱਲ ਜਾਂਦਾ ਜੀ ਕੰਮ 'ਤੇ, ਅਤੇ ਮਤਲਬ ਮੰਮਾ ਵੀ ਹੁਣ ਨਾਲ ਹੀ ਗਏ ਹੋਏ ਨੇ, ਅਤੇ ਹੁਣ ਸਿਸਟਰ ਇਕੱਲੀ ਹੁੰਦੀ ਘਰੇ, ਕੋਈ ਆ ਕੇ ਫਿਰ ਕੁਛ ਕਰ ਜਾਣ, ਜਾਨ ਦਾ ਕੌਣ ਜ਼ਿੰਮੇਵਾਰ ਆ?
ਸਾਡੀ ਭੈਣ ਵੀ ਕੱਲ ਘਰ ਹੀ ਹੁੰਦੀ। ਮੈਂ ਚਲੇ ਜਾਂਦਾ ਜੀ।
ਮੈਂ ਇਹ ਚਾਹੁੰਦਾ ਕਿ ਇਨਸਾਫ ਮਿਲੇ ਸਾਨੂੰ।
ਓਕੇ ਓਕੇ ਜੀ।
ਸਰ, ਇੱਕ ਗੋਬਿੰਦ ਨਗਰ ਦੇ ਵਿੱਚ ਇੱਕ ਮਾਮਲਾ ਆਇਆ ਗੱਡੀ ਨੂੰ ਅੱਗ ਲਾਉਣ ਦਾ, ਕੀ ਮਾਮਲਾ ਸਰ?
ਇਹ ਤੇ, ਅ, ਮੁਕੱਦਮਾ ਐਫ ਆਈ ਆਰ ਨੰਬਰ ਇੱਕ ਸੌ ਛੱਬੀ ਅ, ਦਰਜ ਹੋਇਆ ਇੱਥੇ। ਉਹਦੇ 'ਚ ਕੋਈ ਅਨਨੋਨ ਬੰਦੇ ਜਿਹੜੇ ਆ, ਉਹ ਉਸਦੇ ਘਰ ਦੇ ਨੂੰ ਘਰ ਨੂੰ ਅੱਗ ਲਾਈ ਹੈ ਅਤੇ ਉਹਦੀ ਗੱਡੀ ਨੂੰ ਅੱਗ ਲਾਤੀ ਹੈ। ਉਸ ਸੰਬੰਧੀ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਨਾਮ ਲੂਮ 'ਤੇ ਅਜੇ ਦਰਜ ਰਜਿਸਟਰ ਹੋਇਆ, ਬਾਕੀ ਸੀ ਸੀ ਟੀ ਵੀ ਦੇਖ ਰਹੇ ਹਾਂ। ਇਨਵੈਸਟੀਗੇਸ਼ਨ 'ਚ ਜਿਹਦਾ ਵੀ ਰੋਲ ਆਇਆ, ਅੱਗੇ ਉਹਦੀ ਕਾਰਵਾਈ ਫਰਦਰ ਕੀਤੀ ਜਾਊਗੀ ਇਨਵੈਸਟੀਗੇਸ਼ਨ 'ਚ।
ਜਿਹੜਾ ਪੀੜਤ ਪੱਖ ਆ, ਉਹਨਾਂ ਨੇ ਕਿਸੇ ਹੋਰ 'ਤੇ ਆਰੋਪ ਲਾਏ ਵੀ ਉਹਨਾਂ ਨੇ ਕਰਾਇਆ ਕੁਝ।
ਦੇਖੋ, ਉਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ। ਜੋ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ, ਉਸ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਊਗੀ। ਅਜੇ ਅ, ਅਜੇ ਤਾਂ ਨਾਮ ਮਾਲੂਮ 'ਤੇ ਦਰਜ ਰਜਿਸਟਰ ਹੋਇਆ, ਉਹਦੇ 'ਚ ਸੀ ਸੀ ਟੀ ਵੀ 'ਚ ਅਸੀਂ ਦੇਖ ਰਹੇ ਹਾਂ। ਫਿਰ ਉਹ ਬੰਦੇ ਆਇਡੈਂਟੀਫਾਈ ਹੋਣਗੇ, ਫਿਰ ਅੱਗੇ ਪਤਾ ਲੱਗੂਗਾ ਵੀ ਕਿਹਨੇ ਕੀਤਾ ਜਾਂ ਕਿਹਨੇ ਕਰਵਾਇਆ।
ਤੇ ਲੋਕ ਤਾਂ ਕਿੰਨੇ ਕੁ ਆਰੋਪੀ ਨਜ਼ਰ ਆਏ ਸੀ ਸੀਸੀਟੀਵੀ 'ਚ?
ਹਾਂਜੀ, ਦੋ ਬੰਦੇ ਆਏ, ਦੋ ਬੰਦੇ, ਦੋ ਨੌਜਵਾਨ ਨਜ਼ਰ ਆਏ।
ਠੀਕ।